ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਸੋ ਅਗਰ ਤੁਸੀਂ ਆਪਣੀ ਰਿੰਗ ਸੈਰੇਮਨੀ ਲਈ ਜਾਂ ਰਿਸੈਪਸ਼ਨ ਲਈ, ਜਾਗੋ ਲਈ ਕੋਈ ਵੀ ਡਰੈਸਸ ਬਣਾਉਣੀ ਆ ਤਾਂ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਕੰਸੈਪਟ ਆ ਰੈਡੀ ਕਰਵਾ ਸਕਦੇ ਹੋ। ਸੋ ਇਹ ਆਪਾਂ ਪਿੱਛੇ ਜੇ ਇੰਸਟਾ ਤੇ ਰੀਲਸ ਵੀ ਅਪਲੋਡ ਕੀਤੀਆਂ ਸੀ, ਸੋ ਸਾਰਿਆਂ ਨੇ ਬਹੁਤ ਪਸੰਦ ਕੀਤਾ, ਬਹੁਤ ਸਾਰੀਆਂ ਇਨਕੁਆਇਰੀਜ਼ ਸੀਗੀਆਂ ਇਹਦੇ ਲਈ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਸਾਰਿਆਂ ਨੂੰ ਸੀ ਕਿ ਤੁਸੀਂ ਪਲੀਜ਼ ਇਹਨੂੰ ਚੰਗੀ ਤਰ੍ਹਾਂ ਦਿਖਾਓ, ਸੋ ਆਪਾਂ ਤੁਹਾਡੇ ਲਈ ਲੈ ਕੇ ਆਏ ਹੈਗੇ ਆ। ਸ਼ਾਰਟ ਸ਼ਰਟਸ ਦੇ ਨਾਲ ਵਿਦ ਸ਼ਰਾਰਾ ਹੈਗੇ ਆ ਇਹ, ਔਰ ਤੁਸੀਂ ਕੋਈ ਵੀ ਜਿਵੇਂ ਇਹਦੇ ਤੇ ਕੋਈ ਹੋਰ ਕੰਸੈਪਟ ਵੀ ਲੈ ਸਕਦੇ ਹੋ ਡਿਜ਼ਾਈਨਿੰਗ ਦਾ। ਸੋ ਅਗਰ ਤੁਹਾਨੂੰ ਇਸ ਤਰ੍ਹਾਂ ਦਾ ਇਹ ਡਿਜ਼ਾਈਨਿੰਗ ਪਸੰਦ ਆ ਤਾਂ ਤੁਸੀਂ ਸੇਮ ਵੀ ਕਰ ਸਕਦੇ ਹੋ। ਪਿਓਰ ਔਰ ਸੈਮੀ ਦੇ ਜਿਹੜਾ ਇਹਦਾ ਪ੍ਰਾਈਸ ਹੈ ਡਿਫਰੈਂਟ ਹੋਊਗਾ, ਸੋ ਉਹ ਤੁਹਾਨੂੰ ਪਤਾ ਹੀ ਹੈ। ਆਰਡਰ ਦਾ ਪ੍ਰੋਸੀਜਰ ਵੀ ਜਿਵੇਂ ਤੁਹਾਨੂੰ ਪਤਾ ਹੀ ਹੈ, seven five eight nine two three one three double seven 'ਤੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਅਗਰ ਤੁਹਾਨੂੰ ਸੇਮ ਚਾਹੀਦਾ ਤੁਸੀਂ ਸੇਮ ਲੈ ਸਕਦੇ ਹੋ, ਅਗਰ ਇਹਦੇ ਵਿੱਚ ਕੁਝ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਜਿਵੇਂ ਕਿ ਇਹ ਬਹੁਤ ਹੀ ਪਿੰਕ ਜਿਹਾ ਸ਼ੇਡ ਹੈਗਾ, ਇਹਦੇ 'ਤੇ ਸੁੱਚੇ ਗੋਟੇ ਦਾ ਕੰਮ ਜਿਹੜਾ ਕਿ ਅੱਜ ਕੱਲ੍ਹ ਇਹ ਸੀਜ਼ਨ ਦੇ ਵਿੱਚ ਟ੍ਰੈਂਡ ਦੇ ਵਿੱਚ ਰਹੂਗਾ। ਸੋ ਬਹੁਤ ਹੀ ਬੈਸਟ ਜਿਹਾ ਕੰਸੈਪਟ ਆ ਇਹ ਸੁੱਚੇ ਗੋਟੇ ਦਾ। ਇਸ ਤਰ੍ਹਾਂ ਨੀਚੇ ਬਾਰਡਰ ਬਣਿਆ ਹੋਇਆ ਜੀ, ਉੱਪਰ ਤੱਕ ਇਹਦੇ ਇਸ ਤਰ੍ਹਾਂ ਲਾਈਨਸ ਜਾਂਦੀਆਂ ਹੈਗੀਆਂ, ਇਸ ਤਰ੍ਹਾਂ ਬਾਜੂ ਹੈ। ਬਹੁਤ ਹੀ ਹਲਕਾ ਫੁਲਕਾ ਜਿਹਾ ਔਰ ਹੈਵੀ ਡਿਜ਼ਾਈਨਿੰਗ ਹੈ। ਜਦੋਂ ਤੁਸੀਂ ਵੀਅਰ ਕਰੋਗੇ ਇੱਕ ਬਹੁਤ ਹੀ ਪਿਆਰੀ ਲੁੱਕ ਆਊਗੀ। ਬੈਕ ਤੇ ਆਪਾਂ ਇਹਦੇ ਇਸ ਤਰ੍ਹਾਂ ਸਿੱਪੀ ਸਪਰੈਡ ਕੀਤੀ ਹੈ, ਛੋਟਾ ਜਿਹਾ ਬਾਰਡਰ ਬਣਾਇਆ ਹੈਗਾ। ਸੋ ਇਹ ਫਰੰਟ ਹੈ ਜੀ, ਔਰ ਅਗਰ ਇਹਦਾ ਤੁਸੀਂ ਫੁੱਲ ਲੁੱਕ ਦੇਖਣਾ, ਤੁਸੀਂ ਇੰਸਟਾ ਤੇ ਨਹੀਂ ਦੇਖਿਆ ਹੈਗਾ। ਔਰ ਬਹੁਤ ਹੀ ਪਿਆਰੇ ਜਿਹੇ ਲਟਕਣ ਦੇ ਕੇ ਅਸੀਂ ਇਹਨੂੰ ਫਿਨਿਸ਼ ਕੀਤਾ ਹੋਇਆ। ਸੋ ਇਸ ਤਰ੍ਹਾਂ ਦੇ ਮਿਰਰ ਵਾਲੇ ਲਟਕਣ ਦਿੱਤੇ ਹੋਏ ਆ। ਸੋ ਜਦੋਂ ਤੁਸੀਂ ਇਹਨੂੰ ਵੀਅਰ ਕਰਦੇ ਹੋ ਤਾਂ ਇਹ ਕਾਫੀ ਅੱਛਾ ਕੰਸੈਪਟ ਆ। ਇਹ ਆਪਣੇ ਕੋਲੇ ਰੈਡੀ ਹੈ ਜੀ ਪੀਸ। ਤੁਸੀਂ ਐਜ਼ it is ਵੀ ਅਗਰ ਤੁਹਾਨੂੰ ਜਲਦੀ ਹੈਗੀ ਆ ਤਾਂ ਇਹ ਆਪਾਂ ਫ੍ਰੀ ਆਫ ਲਾਈਨ ਲੈਂਥ ਘੇਰੇ ਦੇ ਅਕੋਰਡਿੰਗ ਬਣਿਆ ਹੋਇਆ। ਸੋ ਤੁਸੀਂ ਇਹਨੂੰ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਜਿਵੇਂ ਕਾਫੀ ਜਿਹੜਾ ਹੈਵੀ ਕੰਮ ਹੈ ਜੀ, ਇਹ ਤੁਹਾਨੂੰ ਦੇਖਣ 'ਚ ਬਹੁਤ ਹੀ ਹੈਵੀ ਫਲੇਅਰ ਵਾਲਾ ਸ਼ਰਾਰਾ ਹੈਗਾ। ਜਦੋਂ ਤੁਸੀਂ ਇਹਨੂੰ ਵੀਅਰ ਕਰਦੇ ਹੋ ਤਾਂ ਇੱਕ ਪ੍ਰੋਪਰ ਹੈ ਜਿਹੜੀ ਲੁੱਕ ਆਏਗੀ। ਸੋ ਇਹ ਦੇਖੋ, ਪੰਜ ਫਾਈਵ ਐਂਡ ਹਾਫ, ਸਾਢੇ ਪੰਜ ਛੇ ਮੀਟਰ ਦਾ ਸ਼ਰਾਰਾ, ਇਸ ਤਰ੍ਹਾਂ ਕਲੀਆਂ ਜੀ ਵਿੱਚ, ਉਹਦੇ ਨੀਚੇ ਬਾਰਡਰ ਬਣਿਆ ਹੋਇਆ। ਸੋ ਫਿਰ ਇਹਦੀ ਇਸ 'ਤੇ ਕਾਫੀ ਜਿਹੜੀ ਟਾਈਮਿੰਗ ਹੈ ਆਪਾਂ ਨੂੰ ਲੱਗਦੀ ਹੈ ਬਣਾਉਣ ਲਈ। ਸੋ ਇਹਦੀ ਤੁਸੀਂ ਫੁੱਲ ਫਲੇਅਰ ਦੇਖ ਸਕਦੇ ਹੋ, ਇੱਕ ਲਹਿੰਗੇ ਤੋਂ ਵੀ ਵੱਧ ਕੇ ਫਲੇਅਰ ਹੈ ਜੀ ਇਹਦਾ। ਸੋ ਇਹਦੇ ਨਾਲ ਆਪਾਂ ਕਲਰ ਕੰਸੈਪਟ ਵੀ ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਅਗਰ ਤੁਹਾਡੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਇਹਨੂੰ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸੇ ਤਰ੍ਹਾਂ ਸਾਡੇ ਕੋਲ ਜਿਵੇਂ ਰੈਡੀ ਆ, ਆਪਾਂ ਇਹਨੂੰ ਤੁਹਾਡੇ ਲਈ ਮੈਜ਼ਰਮੈਂਟ ਦੇ ਅਕੋਰਡਿੰਗ ਹੈ ਜਿਹੜਾ ਸੈੱਟ ਕਰ ਲਵਾਂਗੇ। ਸੋ ਇਹ ਦੁਪੱਟਾ ਹੈ ਜੀ, ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਹੈਗਾ, ਵਿੱਚ ਲਾਈਨਸ ਹੈ ਜੀ। ਫੁੱਲ ਹੈਵੀ, ਜਿਸ ਦੇ ਅਕੋਰਡਿੰਗ ਜਿਵੇਂ ਹੁੰਦਾ ਤੁਸੀਂ ਦੇਖ ਸਕਦੇ ਹੋ। ਫੁੱਲ ਹੈਵੀ ਹੈ ਜਿਹੜਾ ਇਹ ਦੁਪੱਟਾ। ਸੋ ਬਹੁਤ ਹੀ ਬੈਸਟ ਜਿਹਾ ਕੰਸੈਪਟ ਹੈ ਸੁੱਚੇ ਗੋਟੇ ਦੇ ਵਿੱਚ। ਤੁਸੀਂ ਇਹਨੂੰ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਕਿਸੇ ਹੋਰ ਸ਼ੇਡ ਤੇ ਕਸਟਮਾਈਜ਼ ਕਰਵਾਉਣਾ, ਤੁਹਾਨੂੰ ਐਜ਼ it is ਜੋ ਤੁਸੀਂ ਦੇਖ ਰਹੇ ਹੋ ਉਸ ਤਰ੍ਹਾਂ ਦਾ ਹੀ ਕਸਟਮਾਈਜ਼ ਹੋ ਕੇ ਮਿਲੇਗਾ। ਸੋ ਉਹ ਸਾਰਾ ਪ੍ਰੋਪਰ ਹੈਂਡ ਸੀਗਾ ਜੀ, ਇਹਦੇ ਵਿੱਚ ਆਪਾਂ ਥੋੜ੍ਹਾ ਇਹਨੂੰ ਜ਼ਿਆਦਾ ਹੈਵੀ ਕੀਤਾ ਔਰ ਇਹਦਾ ਜਿਹੜਾ ਕੰਸੈਪਟ ਵੀ ਚੇਂਜ ਕੀਤਾ। ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ ਇਹ। ਇਸ ਤਰ੍ਹਾਂ ਹੈਂਡ ਵਰਕ ਦਾ ਕੰਮ ਹੈ ਜੀ। ਇਹ ਵੀ ਸੇਮ ਜਿਹਾ ਕੰਸੈਪਟ ਆ, ਸੁੱਚੇ ਗੋਟੇ ਦੇ ਵਿੱਚ ਹੀ ਇਹ ਹੈਗਾ। ਸੋ ਅੱਜ ਕੱਲ੍ਹ ਬਹੁਤ ਜ਼ਿਆਦਾ ਟਰੈਂਡ ਦੇ ਵਿੱਚ ਆ। ਸੋ ਆਪਣੀ ਕੋਸ਼ਿਸ਼ ਹੈ ਕਿ ਆਪਾਂ ਤੁਹਾਨੂੰ ਉਸ ਤਰ੍ਹਾਂ ਦਾ ਟਰੈਂਡਿੰਗ ਸੂਟ ਹੀ ਦਈਏ, ਤੁਹਾਨੂੰ ਵੀ ਜਿਹੜਾ ਦੇਖਣ 'ਚ ਇਹ ਚੰਗੇ ਲੱਗਦੇ ਹੋਣੇ ਆ, ਕਿਉਂਕਿ ਜਦੋਂ ਕੋਈ ਟਰੈਂਡ ਆਉਂਦਾ ਜੀ, ਤੁਹਾਨੂੰ ਆਪਣੇ ਆਪ ਉਹ ਚੀਜ਼ ਅਟਰੈਕਟ ਕਰਦੀ ਹੈ। ਸੋ ਇਸ ਤਰ੍ਹਾਂ ਆਪਾਂ ਬਹੁਤ ਹੀ ਹਲਕੇ ਜਿਹੇ ਟੈਸਲਸ ਦਿੱਤੇ ਹੋਏ ਆ। ਇਸ ਤਰ੍ਹਾਂ ਇਹਦੇ ਸ਼ਾਰਟ ਸ਼ਰਟ ਦੇ ਨਾਲ ਇਹਨੂੰ ਰੈਡੀ ਕੀਤਾ ਹੋਇਆ। ਅਗਰ ਤੁਸੀਂ ਇਹਨਾਂ ਦੀਆਂ ਫੁੱਲ ਰੀਲਸ ਦੇਖਣੀਆਂ ਤਾਂ ਆਪਣੇ ਦੋ ਪੇਜ ਹੈਗੇ ਆ, Be Stylish ਨਾਮ ਦੇ, ਔਰ ਇੱਕ ਨਵਾਂ ਨਿਊ ਆਪਾਂ ਪੇਜ ਅਪਲੋਡ ਕੀਤਾ ਹੈਗਾ ਜੀ, ਫਿਤੂਰ ਬਾਏ ਜਸਵਿੰਦਰ ਬਰਾੜ। ਸੋ ਤੁਸੀਂ ਉੱਥੇ ਜਾ ਕੇ ਵੀ ਇਹਨੂੰ ਚੈੱਕ ਕਰ ਸਕਦੇ ਹੋ, ਦੋਨੋਂ ਆਪਣੇ ਹੀ ਪੇਜ ਹੈ। ਇਸ ਤਰ੍ਹਾਂ ਜੀ ਸਾਰੇ ਗੋਟੇ ਦਾ ਜਾਲ ਹੈ ਔਰ ਵਿੱਚ ਆਪਾਂ ਜਿਵੇਂ ਇਸ ਤਰ੍ਹਾਂ ਫਲਾਵਰ ਦੀ ਸ਼ੇਪ ਦਿੱਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਹੈਵੀ ਜਿਹੜਾ ਫਲੇਅਰ ਹੈ ਜੀ ਇਹਦੀ, ਤੁਸੀਂ ਇੱਕ ਇਸ ਤਰ੍ਹਾਂ ਫਲੇਅਰ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਫਲੇਅਰ ਹੈ ਜੀ। ਇਹ। ਇਹ ਫਾਈਨ ਕਰੇਪ ਤੇ ਬਣਿਆ ਹੋਇਆ, ਕਿਉਂਕਿ ਲਾਈਟ ਸ਼ੇਡ ਹੈ ਜੀ। ਕੋਈ ਵੀ ਤੁਸੀਂ ਕਰੇਪ ਲਓਗੇ ਤਾਂ ਇਹ ਇਹਦੇ ਲਈ ਬਹੁਤ ਹੀ ਬੈਸਟ ਹੈ ਲਾਈਟ ਸ਼ੇਡ ਦੇ ਵਿੱਚ, ਕਿਉਂਕਿ ਕਈ ਜਿਹੜੇ ਸ਼ੇਡ ਆ ਫਾਈਨ ਕਰੇਪ ਤੇ ਨਹੀਂ ਆਉਂਦੇ ਹੈਗੇ, ਪਿਓਰ ਵਾਲੇ ਸ਼ੇਡਸ ਹੀ ਹੁੰਦੇ ਆ। ਸੋ ਬਹੁਤ ਹੀ ਅੱਸੀ ਗ੍ਰਾਮ ਵਾਲੀ ਕਰੇਪ ਦੇ ਆਪਾਂ ਉੱਪਰ ਇਹਨੂੰ ਬਣਾਇਆ ਹੋਇਆ। ਅਗਰ ਤੁਸੀਂ ਇਹਦੀਆਂ ਰੀਲਸ ਦੇਖਣੀਆਂ, ਤੁਸੀਂ ਪ੍ਰੋਪਰ ਪਾਏ ਹੋਏ ਦੀਆਂ ਰੀਲਸ ਦੇਖ ਸਕਦੇ ਹੋ। ਦੇਖੋ ਜੀ, ਇੱਕ ਲਹਿੰਗੇ ਦੀ ਲੁੱਕ ਹੈ ਜੀ, ਜਾਗੋ ਦਾ ਬਹੁਤ ਹੀ ਸੋਹਣਾ ਕੰਸੈਪਟ ਹੈ ਇਹ। ਔਰ ਦੁਪੱਟੇ ਦੇ ਵਿੱਚ ਵੀ ਆਪਾਂ ਫੁੱਲ ਹੈਵੀ ਹੈ ਜਿਹੜਾ ਇਹਦਾ ਦੁਪੱਟਾ ਹੈ ਜੀ, ਗੋਟੇ ਦੇ ਵਿੱਚ ਫੁੱਲ ਹੈਵੀ ਹੈ ਜਿਹੜਾ ਦੁਪੱਟਾ ਹੈ, ਔਰ ਸਾਈਡਸ ਤੇ ਆਪਾਂ ਇਸ ਤਰ੍ਹਾਂ ਗੋਟੇ ਤੇ ਟੈਸਲਸ ਦਿੱਤੇ ਹੋਏ ਆ। ਸੋ ਸਾਈਡਸ ਤੇ ਆਪਾਂ ਚੰਪਾ ਲਾ ਕੇ ਇਹਨੂੰ ਬਹੁਤ ਹੀ ਸੋਹਣਾ ਫਿਨਿਸ਼ ਕੀਤਾ ਹੋਇਆ। ਸੋ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ ਜੀ। ਸੋ ਦੋਨੋਂ ਕਲਰ ਆ ਬਹੁਤ ਟਰੈਂਡਿੰਗ ਦੇ ਵਿੱਚ ਰਹਿਣ ਵਾਲੇ ਆ ਦੋਨੋਂ ਡਰੈਸਸ ਦੇ। ਆਪਾਂ ਜੋ ਵੀ ਤੁਹਾਨੂੰ ਦਿਖਾਇਆ ਹੈਗਾ, ਪਿੰਕ ਸ਼ੇਡ ਔਰ ਸੀ ਗ੍ਰੀਨ ਦੇ ਵਿੱਚ ਬਹੁਤ ਹੀ ਡਿਫਰੈਂਟ ਜਿਹਾ ਸ਼ੇਡ ਹੈਗਾ ਇਹ। ਸੋ ਇਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੋਣ ਵਾਲੇ ਸ਼ੇਡ ਹੈਗੇ ਆ। ਸੋ ਤੁਸੀਂ ਇਹਨਾਂ ਨੂੰ ਐਜ਼ it is ਆਪਣੇ ਮੈਜ਼ਰਮੈਂਟ ਦੇ ਅਕੋਰਡਿੰਗ ਹੈ ਜਿਹੜਾ ਸੈੱਟ ਕਰਵਾ ਸਕਦੇ ਹੋ। ਸੋ ਉਮੀਦ ਹੈ ਜੀ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ। ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਨਵੀਂ ਕਲੈਕਸ਼ਨ ਲਈ ਆਪਣਾ ਪੇਜ ਫੋਲੋ ਕਰੋ ਜੀ, ਫਿਤੂਰ ਬਾਈ ਜਸਵਿੰਦਰ ਬਰਾੜ, ਜਿਹਦੇ ਤੇ ਆਪਾਂ ਸ਼ੂਟਸ ਜਦੋਂ ਸ਼ੂਟਸ ਦੀਆਂ ਹੀ ਵੀਡੀਓ ਅਪਲੋਡ ਕਰਾਂਗੇ। ਸੋ ਉਮੀਦ ਹੈ ਤੁਹਾਨੂੰ ਪਸੰਦ ਆਉਣਗੇ ਜੀ। ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਅਪਡੇਟਸ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.